ਕਾਂਗਰਸ ਦੇ ਨੇਤਾ ਰਾਜਾ ਬਣਿੰਗ ਨੇ ਕਿਹਾ ਕਿ ਕਿਸਾਨਾਂ ਨਾਲ ਵਾਅਦਾ ਕਰਕੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੋਵੇਂ ਮੁੱਕਰ ਗਈਆਂ ਹਨ ਨੁਕਸਾਨ ਦਾ ਮੁਆਵਜ਼ਾ ਦੇਣ ਦਾ ਐਲਾਨ ਕਰਕੇ ਕਿਸਾਨਾਂ ਨੂੰ ਰੋਲਿਆ ਜਾ ਰਿਹਾ ਹੈ ਸਤਿ ਸ਼੍ਰੀ ਅਕਾਲ ਦੋਸਤੋ ਕੀ ਹਾਲ ਹੈ ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਮੈਂ ਅੱਜ ਗੱਲ ਕਰਨੀ ਚਾਹੁੰਦਾ ਹਾਂ ਕਿ ਕਿਸਾਨ ਦਾ ਜੋ ਹਾਲਾਤ ਹਨ ਕਿਸਾਨ ਬਾਰਡਰ ਤੇ ਤਾਂ ਬੈਠੇ ਬੈਠਾ ਹੈ ਕਿਸਾਨ ਦੇ ਜੋ ਹਾਲਾਤ ਭਾਜਪਾ ਸਰਕਾਰ ਨੇ ਬੜਾਏ ਨੇ ਉਹ ਪੰਜਾਬ ਦੇ ਲੋਕੀ ਦੁਨੀਆ ਭਰ ਦੇ ਲੋਕ ਜਾਣਦੇ ਨੇ ਔਰ ਜਿਸ ਪ੍ਰਕਾਰ ਕਿਸਾਨਾਂ ਦਾ ਸੰਘਰਸ਼ ਹੈ ਇਹਰੇ ਤੋਂ ਵੀ ਸਾਰੇ ਲੋਕ ਵਾਕਿਫ ਨੇ ਲੇਕਿਨ ਮੈਂ ਹਾਲਾਤ ਜਾਨੂ ਕਰਾਉਣਾ ਚਾਹੁੰਦਾ ਅੱਜ ਦੀ ਸਰਕਾਰ ਦੇ ਯਾਨਕੀ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਸੀ ਕਿ ਅਸੀਂ ਮੂੰਗ ਦੀ ਦਾਲ ਤੇ ਅਸੀਂ ਐਮਐਸਪੀ ਦੇਾਂਗੇ ਮੂੰਗ ਦੀ ਦਾਲ ਤਾਂ ਕਿਸੇ ਨੇ ਚੱਕੀ ਨਹੀਂ 11% ਕੇਵਲ ਮੂੰਗ ਦੀ ਦਾਲ ਚੱਕੀ ਗਈ ਦੂਸਰੀ ਸਾਰੀ ਮੰਡੀਆਂ ਦੇ ਵਿੱਚ ਫਸਲ ਰੋਲੀ ਜੇ ਸਾਰੀਆਂ ਫਸਲਾਂ ਦੀ ਗੱਲ ਕਰੀਏ ਤੇ ਦੂਜੀ ਜਿਹੜੀ ਫਸਲ ਸੀ ਉਰੇ ਵਿੱਚ ਲੋਕਾਂ ਨੂੰ ਬਾਰਦਾਨਾ ਨਹੀਂ ਮਿਲਿਆ 2 ਸਾਲ ਹੀ ਹੋਇਆ ਕੇਵਲ ਸਰਕਾਰ ਆਈ ਨੂੰ ਬਾਰਦਾਨੇ ਨਹੀਂ ਮਿਲਿਆ ਵੱਡੀਆਂ-ਵੱਡੀਆਂ ਧਾਂਗਾ ਲਾਉਣੀਆਂ ਪਈਆਂ ਮੈਂ ਮੰਡੀਆਂ 'ਚ ਜਾ ਕੇ ਕਿਸਾਨ ਰੁੱਲਦਾ ਆਪ ਦੀ ਅੱਖੀ ਵੇਖਿਆ ਸੋ ਬਹੁਤ ਮਾੜਾ ਹਾਲ ਸੀ ਮੀ ਪੈ ਗਿਆ ਖਰਾਬ ਹੋ ਗਈ ਲੋਕਾਂ ਨੇ ਪੈਸੇ ਪਰ ਪਰ ਕੇ ਸ਼ੈਲਰ ਆਲਿਆਂ ਨੂੰ ਜਾਂ ਦੂਜਿਆਂ ਨੂੰ ਆਪ ਦਾ ਝੋਨਾ ਚੁਕਾਇਆ ਆੜਤੀਆਂ ਨੂੰ ਉਹਦੀ ਕਾਟ ਲੱਗੀ ਸੋ ਹੁਣ ਉਸ ਤੋਂ ਬਾਅਦ ਜਿਹੜੀ ਫਸਲ ਦੀ ਗੱਲ ਕਰਦੇ ਸੀ ਜਿਹੜੀ ਤੀਜਾ ਕੰਮ ਹੋਇਆ ਉਦੋਂ ਫਿਰ ਹੜ ਆ ਗਏ ਹੜ ਦੇ ਵਿੱਚ ਬਹੁਤ ਵੱਡੇ ਵਾਅਦੇ ਕੀਤੇ ਗਏ ਸਰਕਾਰ ਵੱਲੋਂ ਇਹ ਇਥੋਂ ਤੱਕ ਵੀ ਕਹਿ ਦਿੱਤਾ ਗਿਆ ਕਿ ਮੁਰਗੀ ਦਾ ਤੇ ਬੱਕਰੀ ਦਾ ਮੁਆਵਜ਼ਾ ਵੀ ਦਿਆਂਗੇ ਲੇਕਿਨ ਲੋਕ ਮੁਰਗੀ ਦਾ ਬੱਕਰੀ ਦਾ ਮੁਆਵਜ਼ਾ ਅੜੀਕ ਦੇ ਅੜੀਕ ਦੇ ਕਈ ਰੱਬ ਨੂੰ ਪਿਆਰੇ ਹੋ ਗਏ ਲੇਕਿਨ ਫਸਲ ਦਾ ਮੁਆਵਜ਼ਾ ਵੀ ਨਹੀਂ ਮਿਲਿਆ ਤੇ ਜਦੋਂ ਮਿਲਿਆ ਕਾ ਉਹਨਾਂ ਨਾਲ ਬੜਾ ਕੁਝ ਆ ਮਜ਼ਾਕ ਕਿਸੇ ਨੂੰ 50 ਰੁਪਏ ਕਿਸੇ ਨੂੰ 750 ਰੁਪਏ ਇਸ ਤਰ੍ਹਾਂ ਦਾ ਜਿਹੜਾ ਲੋਕਾਂ ਨੂੰ ਚੈੱਕ ਮਿਲਦੇ ਤੇ ਹੁਣ ਫੇਰ ਹੁਣ ਫੇਰ ਇਹ 5 ਮਿੰਟਾਂ ਚ ਕਹਿੰਦੇ ਸੀ ਅਸੀਂ ਐਮਐਸਪੀ ਦੇਾਂਗੇ ਫਿਰ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਐਮਐਸਪੀ ਚੀਜ਼ ਕੀ ਹੈ ਤੇ ਨਹੀਂ ਤਾਂ ਅਸੀਂ 5 ਮਿੰਟਾਂ ਦੀ ਗੱਲ ਹੀ ਨਹੀਂ ਕਰਨੀ ਸੀ ਸਾਨੂੰ ਪਤਾ ਨਹੀਂ ਸੀ ਗਵਰਨਮੈਂਟ ਦੀ ਗਵਰਨਮੈਂਟ ਦੀ ਪ੍ਰਕਿਰਿਆ ਕੀ ਹੁੰਦੀ ਹੈ ਤੇ ਹੁਣ ਫੇਰ ਅੱਜ ਪੰਜਾਬ ਦੇ ਵਿੱਚ ਮਕਮਲ ਤੌਰ ਤੇ ਕਿਸਾਨਾਂ ਦੀ ਫਸਲ ਖਰਾਬ ਹੋ ਗਈ ਹੈ ਜਾਨੀ ਕਿ ਖਰਾਬਾ ਹੋ ਗਿਆ ਗੜੇ ਮਾਰ ਦੇ ਨਾਲ ਸਾਰੀਆਂ ਪੱਕੀਆਂ ਪਕਾਈਆਂ ਫਸਲਾਂ ਤੇ ਕਿਸਾਨ ਦੀ ਤੇ ਪਾਣੀ ਪੈ ਗਿਆ ਸੋ ਕਿਸਾਨ ਰੋ ਰਿਹਾ ਹੈ ਤੇ ਮੈਨੂੰ ਲੱਗਦਾ ਮੁੱਖ ਮੰਤਰੀ ਸੁੱਤਾ ਪਿਆ ਹੈ ਸੋ ਮੈਂ ਬੇਨਤੀ ਕਰਾਂਗਾ ਕਿਰਪਾ ਕਰਕੇ ਆਦਰਨੀਆ ਭਗਵੰਤ ਮਾਨ ਜੀ ਆਫਤਾ ਜਿਹੜੀ ਕੁੰਭ ਕਰਨ ਦੀ ਨੀਂਦ ਹੈ ਇਹਦੇ ਤੋਂ ਜਾਗੋ ਕਿਰਪਾ ਕਰਕੇ ਤੁਸੀਂ ਕਹਿੰਦੇ ਸੀ ਬਿਨਾ ਗਰਦਾਵਰੀ ਤੋਂ ਮੁਆਵਜ਼ਾ ਦੇਵਾਂਗੇ ਬਿਨਾ ਫੁਲਾਣੇ ਤੋਂ ਗਰਦਾਵਰੀ ਹੁੰਦੀ ਰਹੂਗੀ ਕਿੰਨਾ ਚਿਰ ਲੋਗ ਅੜਿਕਣਗੇ ਚਾਰ ਫਸਲਾਂ ਕਿਸਾਨਾਂ ਦੀਆਂ ਖਰਾਬ ਹੋ ਗਈਆਂ ਕਿਤੇ ਤੁਸੀਂ ਐਮਐਸਪੀ ਦਾ ਵਾਅਦਾ ਕਰਕੇ ਨਹੀਂ ਚੱਕੀਆਂ ਤੇ ਕਿਤੇ ਉਹ ਮੀਂਹ ਚ ਰੁਲ ਗਿਆ ਕਿਤੇ ਬਾਰਦਾਨੇ ਬਿਨਾ ਰੁਲ ਗਿਆ ਤੇ ਕਿਤੇ ਹੜਾਂ ਦੀ ਭੇਟ ਚੜ ਗਈਆਂ ਤੇ ਕਿਤੇ ਗੜੇ ਮਾਰ ਦੀ ਭੇਟ ਚੜ ਗਈਆਂ ਲੇਕਿਨ ਸਰਕਾਰ ਸੁੱਤੀ ਪਈ ਹੈ ਸੋ ਜਾਗੋ ਔਰ ਇਹਨਾਂ ਨੂੰ ਜਲਦੀ ਤੋਂ ਜਲਦੀ ਮੌਜਾ ਦਿਓ ਨਹੀਂ ਤਾਂ ਮੈਂ ਬੇਨਤੀ ਕਰਾਂਗਾ ਕਿਸਾਨਾਂ ਨੂੰ ਇੱਕ ਵਾਰ ਇਸ ਵਾਰ ਕਿਉਂਕਿ ਸਰਕਾਰ ਤੁਸੀਂ ਬਣਾ ਚੁੱਕੇ ਹੋ 92 ਸੀਟਾਂ ਦੇ ਨਾਲ ਬਣਾ ਚੁੱਕੇ ਹੋ 2027 ਚ ਫਿਰ ਤੁਸੀਂ ਹਿਸਾਬ ਕਿਤਾਬ ਕਰਕੇ ਜਿਹੜੀ ਪਾਰਟੀ ਚੰਗਾ ਕੰਮ ਕਰੇ ਉਹਨੂੰ ਤੁਸੀਂ ਜਿਤਾਉਣ ਦਾ ਕੰਮ ਕਰ ਰਹੇ ਹੋ ਲੇਕਿਨ ਇੱਕ ਵਾਰੀ ਮੁੱਖ ਮੰਤਰੀ ਦੇ ਕੰਨ ਖੋਲਣ ਵਾਸਤੇ ਕਿਰਪਾ ਕਰਕੇ ਪਿੰਡਾਂ ਦੇ ਅੰਦਰ ਤੇ ਸ਼ਹਿਰਾਂ ਦੇ ਅੰਦਰ ਇਸ ਗੱਲ ਦਾ ਬਾਈਕਾਟ ਕਰੋ ਕਿ ਅਗਰ ਮੌਜਾ ਨਹੀਂ ਦੇਂਗਾ ਅਸੀਂ ਤੈਨੂੰ ਵੋਟ ਨਹੀਂ ਦੇਵਾਂਗੇ ਇਸ ਗੱਲ ਤੇ ਪੈਰਾ ਦਿਓ ਔਰ ਅਸੀਂ ਤੁਹਾਡੀ ਮੁਆਵਜ਼ੇ ਦੀ ਲੜਾਈ ਲੜਾਂ ਔਰ ਅਗਰ ਕਾਂਗਰਸ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ ਕੇਂਦਰ ਦੇ ਵਿੱਚ ਅਸੀਂ ਕਿਹਾ ਕਿ ਐਮਐਸਪੀ ਜਾਣੀ ਕਿ ਲੀਗਲ ਗਰੰਟੀ ਰਾਹੁਲ ਗਾਂਧੀ ਜੀ ਨੇ ਇਸ ਗੱਲ ਦੀ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਐਮਐਸਪੀ ਦੀ ਲੀਗਲ ਗਰੰਟੀ ਦੇਵਾਂਗੇ 1967 ਦੇ ਵਿੱਚ ਵੀ ਕਾਂਗਰਸ ਪਾਰਟੀ ਨੇ ਇਹ ਵੱਡਾ ਫਤਵਾ ਦਿੱਤਾ ਸੀਗਾ ਐਮਐਸਪੀ ਕਾਂਗਰਸ ਪਾਰਟੀ ਨੇ ਦਿੱਤੀ ਸੀ ਔਰ ਅੱਜ ਵੀ ਕਾਂਗਰਸ ਪਾਰਟੀ ਨੇ ਰਾਹੁਲ ਗਾਂਧੀ ਜੀ ਨੇ ਇਸ ਗੱਲ ਦੀ ਗਾਰੰਟੀ ਲਈ ਹੈ ਜੀਐਸਟੀ ਕਿਸਾਨ ਨੂੰ ਜੀਐਸਟੀ ਮੁਕਤ ਬਣਾਵਾਂਗੇ ਜਾਨੀ ਕਿ ਜਿਹੜੇ ਸੰਦ ਲੈਨੇ ਆ ਖੇਤੀ ਆਸੇ ਉਹਨਾਂ ਤੇ ਕਿਸੇ ਤੇ ਜੀਐਸਟੀ ਨਹੀਂ ਲੱਗੇਗੀ ਤੇ ਔਰ ਜਦੋਂ ਖਰਾਬਾ ਹੋ ਜਾਏਗਾ ਸਰਕਾਰ ਨੂੰ ਪੈਸੇ ਨਹੀਂ ਦੇਵਾਂਗੇ ਸਿੱਧਾ ਡਾਇਰੈਕਟ ਆਉਣ ਵਾਲੇ ਸਮੇਂ ਚ ਕਿਸਾਨ ਦੇ ਖਾਤੇ ਚ ਕੇਂਦਰ ਸਰਕਾਰ ਚੋਂ ਸਿੱਧਾ ਸਰਵੇ ਦੇ ਮੁਤਾਬਕ ਮੁਆਵਜ਼ਾ ਸਿੱਧਾ ਦਿੱਤਾ ਜਾਏਗਾ ਏ ਕਾਂਗਰਸ ਪਾਰਟੀ ਨੇ کیا ਹੈ اور ਕੇਵਲ ਕਹਿ ਨਹੀਂ ਹੈ مگرਲੇ ਸਮੇਂ ਦੀ ਗੱਲ ਕਰੀਏ ਤਾਂ ਡਾਕਟਰ ਮਨਮੋਨ ਸਿੰਘ ਵੇਲੇ 72000 ਕਰੋੜ ਰੁਪਇਆ ਪਹਿਲੀ ਸਰਕਾਰ ਕੇਂਦਰ ਦੀ ਸਰਕਾਰ ਨੇ ਮਾਫ ਕੀਤਾ ਸੀ اور ਬੇਸ਼ੱਕ ਅਸੀਂ ਥੋੜਾ ਕੀਤਾ ਸਾਰੇ ਕਿਸਾਨਾਂ ਨੂੰ ਨਹੀਂ ਦੇ पाए ਪਹਿਲੀ ਸਰਕਾਰ ਕਾਂਗਰਸ ਪਾਰਟੀ ਨੇ 4500 4500 ਕਰੋੜ ਰੁਪਇਆ ਪੰਜਾਬ ਦੇ ਕਿਸਾਨਾਂ ਦਾ ਮਾਫ ਕੀਤਾ ਸੀ ਹੋਰ ਅੱਜ ਤੱਕ ਕਿਸੇ ਸਰਕਾਰ ਨੇ 45 ਰੁਪਏ ਪੰਜਾਬ ਦੇ ਕਿਸਾਨਾਂ ਨੇ ਮਾਫ ਨਹੀਂ ਕੀਤੇ ਅਤੇ ਬਦਲਾਵ ਵਾਲਿਆਂ ਦੀ ਸਰਕਾਰ ਨੇ ਹਜੇ ਤੱਕ ਸੇਰ ਚੋਂ ਪੂਣੀ ਵੀ ਨਹੀਂ ਕੀਤੀ ਜਿਵੇਂ ਪੰਜਾਬੀ ਚ ਕਿਹਾ ਜਾਂਦਾ ਥੋੜਾ ਸਾਰਿਆਂ ਦਾ ਧੰਨਵਾਦ ਅਗਲੇ ਫੇਰ ਲੜਾਈ ਲੜਦੇ ਰਵਾਂਗੇ ਕਿਸਾਨ ਕਿਸਾਨ ਮਜ਼ਦੂਰ